ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ। ਲਵਾਂਗੇ ਅਸੀਂ।
ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰੱਖੜਾ ਚੰਦੂ ਮਾਜਰਾ ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ।
7 ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ 7 ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ। ਆ ਬੈਠੇ ਨੇ ਝੁੰਦਾ ਸਾਹਿਬ, ਦੱਸ ਕੇ ਵੀ ਗਏ ਨੇ ਸਾਡੇ ਤੇ ਦਬਾਅ ਪਏ, ਅਸਤੀਫੇ ਦੇ ਦਿਓ। ਦੋਵਾਂ ਨੇ ਅਸਤੀਫੇ ਦੇਤੇ। ਔਰ ਮੈਨੂੰ ਫਖਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ ਲਾਜ ਰੱਖੀ ਪੰਜਾਂ ਨੇ।
ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ, ਕਿਵੇਂ ਸਮਨ ਕੀਤੇ ਜਾਣਗੇ, ਸਾਰੀ ਪਲੈਨਿੰਗ। ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਨ ਕਰਤੇ। ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ, ਸਿਰ ਝੁਕਾ ਲੈਂਦਾ ਹੈ। ਮੈਂ ਕੀ ਲਿਖ ਕੇ ਦਿੱਤਾ, ਸਾਰਿਆਂ ਨੇ ਸਜਾ ਕਰਕੇ ਅਸੀਂ ਲਿਖਿਆ ਕਿ ਸਾਡੇ 10 ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ।
ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲ੍ਹਾ ਬਣਾ ਲਿਆ, ਅਕਾਲ ਤਖਤ ਦੇ ਆਦੇਸ਼ ਦੀ ਉਲੰਘਣਾ ਜੀ। ਇਹ ਵੱਖਰਾ ਨਹੀਂ ਬਣਾਇਆ, ਤੁਹਾਡੇ ਕਰਕੇ ਇਹ ਵੱਖਰਾ ਬਣਿਆ। ਹੁਣ ਇਹੋ ਹੀ ਅਸਲੀ ਚੁੱਲ੍ਹਾ ਹੈ, ਇਹੋ ਹੀ ਅਸਲੀ ਚੁੱਲ੍ਹਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਝ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ, ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ। ਆਉਣਾ ਪਊਗਾ ਉਹਨਾਂ ਨੂੰ।
ਅੱਜ ਜਿਹੜਾ ਅਕਾਲੀ ਦਲ ਹੈ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਬਣਾਇਆ ਹੈ।
ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਭਾਈ ਮਹਿਤਾਬ ਸਿੰਘ ਮੀਰਾਂਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲਿਆਂ ਨੇ। ਤੇ ਅੱਜ ਅਸੀਂ 3 ਦਹਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਇਜਾਰੇਦਾਰੀ ਸੀ, ਉਹ ਖਤਮ ਕਰ ਦਿੱਤੀ ਹੈ। ਔਰ ਮੈਂ ਜਿੱਥੇ ਤੁਹਾਡਾ ਧੰਨਵਾਦ ਕੀਤਾ ਨਾ, ਮੈਂ ਬਿਨਾਂ ਨਾਮ ਲਏ ਉਸ ਭਗੌੜੇ ਦਲ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ, ਮੈਂ ਤਖਤ ਦੀ ਸੇਵਾ ਕਰਕੇ ਖੁਸ਼ ਸੀ। ਬਿਲਕੁਲ ਉਹਨਾਂ ਦਾ ਯੋਗਦਾਨ ਹੈ। ਔਰ ਕਿੰਨੀ ਨੀਚਤਾ ਤੇ ਉਤਰੇ।
ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ। ਪਰ ਉਹਨਾਂ ਨਿਸ਼ਾਨਾ ਸੀ ਕਿ ਆਹ ਝੋਲੀ 'ਚ ਪਾਊਗਾ ਤੇ ਇਹਨੂੰ ਅਸੀਂ ਕੱਢ ਦਾਂਗੇ। ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ।
ਪਰਵਾਹ ਨਹੀਂ ਕੀਤੀ, ਹੁਣ ਨਹੀਂ ਮੈਨੂੰ ਪਰਵਾਹ ਹੈ। ਜਿੰਨੇ ਲਾਂਛਨ, ਜਿੰਨੇ ਚਿੱਕੜ ਤੁਸੀਂ ਸੁੱਟਣੇ ਆ ਨਾ, ਸੁੱਟ ਲਓ। ਮੈਨੂੰ ਪਤਾ ਤੁਸੀਂ IT wing ਦੀਆਂ ਟੀਮਾਂ ਤਿਆਰ ਕੀਤੀਆਂ ਨੇ, ਸੁੱਟ ਲਓ। ਗੰਦ ਸੁੱਟਣ ਵਾਸਤੇ ਗੰਦ 'ਚ ਤਾਂ ਵੜੋਗੇ ਨਾ, ਤੇ ਤੁਹਾਨੂੰ ਗੰਦ 'ਚ ਹੀ ਵਾੜਨਾ ਸੀ, ਚੇਤੇ ਰੱਖਿਓ। ਤੁਸੀਂ ਗੰਦ ਸੁੱਟਣ ਵਾਸਤੇ ਗੰਦ 'ਚ ਵੜੋਗੇ, ਤੁਹਾਨੂੰ ਗੰਦ 'ਚ ਹੀ ਵਾੜਨਾ ਸੀ। ਅਸੀਂ ਤੁਹਾਡੇ ਖਿਲਾਫ ਕੁਝ ਨਹੀਂ ਬੋਲਣਾ। ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਹੈ।
ਅਕਾਲੀ ਦਲ ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ FIR ਲਿਖੀ ਹੈ ਕਿ ਜੀ ਰੌਲੇ ਗੋਲੇ 'ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਧੱਕੇ 'ਚ, ਸਾਰਿਆਂ ਨੂੰ ਪਤਾ ਕਿਹਨੇ ਚਲਾਈ ਹੈ, ਕਿਵੇਂ ਆਇਆ, ਤੇ ਉਹਦੀ ਬੇਲ ਵੀ ਕਰਾਤੀ ਹੈ। ਪਰ ਸਾਨੂੰ ਕੋਈ ਪਰਵਾਹ ਨਹੀਂ ਹੈ। ਜਿਹਦੇ ਸਿਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ।
ਤਾਂ ਭਗੌੜੇ ਦਲ ਦਾ ਆਗੂ ਕਹਿੰਦਾ ਕਿ ਇਹ ਗ੍ਰੰਥੀ ਹੁੰਦੇ ਆ, ਗ੍ਰੰਥੀ, ਇਹਨਾਂ ਨੂੰ ਕੀ ਪਤਾ ਹੁੰਦਾ ਪੋਲਿਟਿਕਸ ਦਾ? ਗ੍ਰੰਥੀਆਂ ਨੂੰ ਪੋਲਿਟਿਕਸ ਦਾ ਕੀ ਪਤਾ ਹੁੰਦਾ? ਤੁਹਾਨੂੰ ਦੱਸਾਂਗੇ ਕਿ ਗ੍ਰੰਥੀਆਂ ਦੀ ਪੋਲਿਟਿਕਸ ਹੁੰਦੀ ਕਿਸ ਤਰ੍ਹਾਂ ਦੀ ਹੈ।
ਦੂਜਾ ਉਹ ਕਹਿੰਦਾ ਸੀ ਕਿ ਇਸ ਜਥੇਦਾਰ ਨੂੰ ਅਸੀਂ ਲਾਹਤਾ ਤੇ ਜਥੇਦਾਰੀ ਲਹਿਣ ਤੋਂ ਬਾਅਦ ਉਹਦੀ ਮਿਆਦ ਜਿਹੜੀ ਆ ਉਹ 1 ਮਹੀਨਾ ਹੁੰਦੀ ਹੈ। ਇਹ ਵੀ ਸੁਨੇਹਾ ਮੇਰੇ ਤੱਕ ਪਹੁੰਚਿਆ ਸੀ, 1 ਮਹੀਨਾ ਮਿਆਦ ਹੁੰਦੀ ਹੈ। ਔਰ ਦੇਖ, ਅੱਜ ਪੰਥ ਨੇ ਤੇਰੇ ਤੋਂ ਉੱਪਰ ਲਿਜਾ ਕੇ ਮੈਨੂੰ ਖੜ੍ਹਾ ਕਰਤਾ ਹੈ। ਪੰਥ ਨੇ ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜ੍ਹਾ ਕਰ ਦਿੱਤਾ, ਤੇਰੇ ਸਿਰ ਦੇ ਉੱਤੇ, ਪੈਰਾਂ 'ਚ ਨਹੀਂ ਬਿਠਾਇਆ, ਤੇਰੇ ਸਿਰ ਤੇ ਬਿਠਾਤਾ ਮੈਨੂੰ। ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਂਗਾ। ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਹੈ।